ਰੈਡੀ। ਕਿਹਾ ਜਾਂਦੈ ਕਿ ਪਰਲੋਕ ਵਿੱਚ ਬੰਦੇ ਦੇ ਕੰਮਾਂ ਦਾ ਹਿਸਾਬ-ਕਿਤਾਬ ਧਰਮਰਾਜ ਕਰਦੈ। ਡੰਡੀ। ਬੰਦੇ ਦੇ ਚੰਗੇ ਕੰਮਾਂ ਕਰਕੇ ਉਸ ਨੂੰ ਸਵਰਗ ਅਤੇ ਮਾੜੇ ਕੰਮਾਂ ਬਦਲੇ ਉਸ ਨੂੰ ਨਰਕ ਦਾ ਐਂਟਰੀ ਕਾਰਡ ਮਿਲਦੈ। ਡੰਡੀ। ਭਾਵੇਂ ਇਸ ਬਾਰੇ ਸਭ ਨੂੰ ਪਤਾ ਹੈ, ਸਾਰੇ ਧਰਮ ਬਾਬੇ ਲੋਕਾਂ ਨੂੰ ਆਪਣੇ ਉਪਦੇਸ਼ਾਂ ਵਿੱਚ ਇਸ ਪ੍ਰਤੀ ਲੋਕਾਂ ਨੂੰ ਸੁਚੇਤ ਵੀ ਕਰਦੇ ਰਹਿੰਦੇ ਐ, ਪਰ ਫਿਰ ਵੀ ਸੁਣਿਆ ਹੈ ਕਿ ਨਰਕ ਦੀ ਕਲੋਨੀ ਸਵਰਗ ਦੀ ਕਲੋਨੀ ਨਾਲੋਂ ਕਿਤੇ ਲੰਮੀ ਚੌੜੀ ਐ। ਡੰਡੀ। ਸਵਰਗ ਦੀ ਕਲੋਨੀ ਬਹੁਤ ਖਾਲੀ ਹੀ ਪਈ ਐ ਅਤੇ ਉੱਧਰ ਨਰਕ ਦੀ ਕਲੋਨੀ ਵਿੱਚ ਛੋਟਾ ਜਿਹਾ ਕਮਰਾ ਲੈਣ ਲਈ ਵਾਰੀ ਦੀ ਉਡੀਕ ਵਿੱਚ ਕਈ-ਕਈ ਮਹੀਨੇ ਦੀ ਵੇਟਿੰਗ ਚੱਲ ਰਹੀ ਹੈ। ਡੰਡੀ। ਚਲੋ ਖ਼ੈਰ, ਇਹ ਤਾਂ ਸੁਣਨ ਸੁਣਾਉਣ ਵਾਲੀਆਂ ਗੱਲਾਂ ਨੇ। ਡੰਡੀ। ਇਹ ਨਾ ਕਿਸੇ ਨੇ ਅੱਖੀਂ ਦੇਖਿਐ, ਨਾ ਹੀ ਕਿਸੇ ਸਵਰਗਵਾਸੀ ਨਰਕਵਾਸੀ ਨੇ ਉੱਪਰੋਂ ਕੋਈ ਵੀਡੀਓ ਕਲਿੱਪ ਹੀ ਭੇਜੀ ਹੈ ਧਰਤ ਲੋਕ ਉੱਤੇ। ਡੰਡੀ। ਇਹ ਵੀ ਸੁਣੀਂਦਾ ਹੈ ਕਿ ਸਵਰਗਵਾਸੀਆਂ ਨੂੰ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ, ਅਫ਼ਸਰਸ਼ਾਹੀ ਅਤੇ ਬਾਬਿਆਂ ਵਰਗੀ ਐਸ਼ ਅਤੇ ਸਹੂਲਤਾਂ ਅਤੇ ਉੱਧਰ ਨਰਕ ਵਾਸੀਆਂ ਦੀ ਹਾਲਤ ਗਰੀਬੀ ਰੇਖਾ ਤੋਂ ਹੇਠਲੇ ਕੁੱਲੀ ਗੁੱਲੀ ਅਤੇ ਜੁੱਲੀ ਨੂੰ ਤਰਸਦੇ ਲੋਕਾਂ ਅਤੇ ਜੁਰਮ ਕਬੂਲ ਕਰਾਉਣ ਲਈ ਥਾਣੇ ਵਿੱਚ ਮੁਜਰਮ ਦੀ ਕੀਤੀ ਜਾਂਦੀ ਸੇਵਾ ਵਰਗੀ। ਡੰਡੀ। ਇੱਕ ਵਾਰ ਇੱਕ ਬੰਦਾ ਮਰ ਕੇ ਸਵਰਗ ਵਿੱਚ ਐਂਟਰੀ ਲੈ ਗਿਆ। ਡੰਡੀ। ਇੱਕ ਦਿਨ ਧਰਮਰਾਜ ਦਾ ਦਰਬਾਰ ਲੱਗਣਾ ਸੀ। ਡੰਡੀ। ਸਵਰਗਵਾਸੀ ਦਰਬਾਰ ਲਈ ਇਕੱਠੇ ਹੋ ਰਹੇ ਸਨ। ਡੰਡੀ। ਰੈਡੀ। ਦਰਬਾਰ ਵਾਲੇ ਹਾਲ ਵਿੱਚ ਦੋ ਘੰਟੀਆਂ ਲੱਗੀਆਂ ਹੋਈਆਂ ਸਨ। ਡੰਡੀ। ਹਰ ਸਮੇਂ ਕੋਈ ਨਾ ਕੋਈ ਘੰਟੀ ਵੱਜਦੀ ਰਹਿੰਦੀ। ਡੰਡੀ। ਕਦੀ ਇੱਕ ਵਾਰ ਵੱਜੇ, ਕਦੀ ਲਗਾਤਾਰ ਦੋ ਤਿੰਨ ਵਾਰ ਅਤੇ ਕਦੇ ਨਾ ਰੁਕਣ ਵਾਲੀ ਡੰਡੀ। ਪਰ ਇਹਨਾਂ ਦੋਵਾਂ ਵਿੱਚੋਂ ਇੱਕ ਘੰਟੀ ਬਹੁਤ ਦੇਰ ਬਾਅਦ ਵੱਜਦੀ ਡੰਡੀ। ਨਵੇਂ ਆਏ ਸਵਰਗਵਾਸੀ ਨੇ ਪੁਰਾਣੇ ਸਾਥੀ ਨੂੰ ਪੁੱਛਿਆ ਕਿ ਇਹ ਘੰਟੀਆਂ ਕਿਉਂ ਵੱਜਦੀਆਂ ਨੇ ਪ੍ਰਸ਼ਨ ਚਿੰਨ੍ਹ। ਉਸ ਨੇ ਦੱਸਿਆ ਕਿ ਜਦੋਂ ਧਰਤ ਲੋਕ ਉੱਤੇ ਕੋਈ ਚੰਗਾ ਮਾੜਾ ਕੰਮ ਹੁੰਦਾ ਤਾਂ ਉਹੀ ਘੰਟੀ ਵੱਜ ਜਾਂਦੀ ਹੈ ਡੰਡੀ। ਚੰਗੇ ਕੰਮ ਵਾਲੀ ਘੰਟੀ ਦੇਰ ਨਾਲ ਹੀ ਵੱਜਦੀ ਹੈ ਅਤੇ ਮਾੜੇ ਕੰਮ ਜਿੰਨੇ ਵੱਧ ਮਾੜੇ, ਓਨੀਆਂ ਹੀ ਘੰਟੀਆਂ ਵੱਧ ਵੱਜਦੀਆਂ ਨੇ ਡੰਡੀ। ਇਹਨਾਂ ਘੰਟੀਆਂ ਨਾਲ ਹੀ ਬੰਦੇ ਦੇ ਚੰਗੇ ਮਾੜੇ ਕੰਮਾਂ ਦੀ ਐਂਟਰੀ ਉਸ ਦੇ ਵਹੀ ਖਾਤੇ ਵਿੱਚ ਦਰਜ ਹੋ ਜਾਂਦੀ ਐ ਡੰਡੀ। ਧਰਮਰਾਜ ਦੇ ਆਉਣ ਤੱਕ ਸਵਰਗਵਾਸੀ ਇੱਕ ਦੂਜੇ ਨੂੰ ਪੁੱਛਣ ਲੱਗੇ ਕਿ ਦੱਸੋ, ਇਹ ਘੰਟੀ ਹੁਣ ਕਿਉਂ ਵੱਜੀ ਐ ਡੰਡੀ। ਹਰ ਕੋਈ ਆਪਣੀ ਸਮਝ ਅਤੇ ਮਾਤ ਲੋਕ ਵਿੱਚ ਆਪਣੇ ਕਿੱਤੇ ਅਨੁਸਾਰ ਜਵਾਬ ਦੇਣ ਲੱਗਿਆ ਡੰਡੀ। ਕੋਈ ਕਹੇ ਧਰਮ ਅਸਥਾਨਾਂ ਵਿੱਚ ਪੂਜਾ ਹੋ ਰਹੀ ਹੈ ਤਾਂ ਘੰਟੀ ਵੱਜੀ ਐ ਡੰਡੀ। ਕੋਈ ਕਹੇ ਮਾਤ ਲੋਕ ਵਿੱਚ ਪੁਲਿਸ ਵਾਲਿਆਂ ਦੇ ਪੈਸੇ ਮੁੱਕ ਜਾਣ ਕਰਕੇ ਨਾਕਾ ਲਾਇਆ ਹੋਇਆ ਹੈ ਤਾਂ ਘੰਟੀ ਖੜਕੀ ਹੈ ਡੰਡੀ। ਇੱਕ ਨੇ ਕਿਹਾ ਕਿ ਧਰਤੀ ਉੱਤੇ ਭੂਚਾਲ, ਹੜ੍ਹ ਜਾਂ ਅੱਗ ਦਾ ਖ਼ਤਰਾ ਹੈ ਤਾਂ ਵੱਜ ਰਹੀ ਹੈ ਡੰਡੀ। ਦੂਜਾ ਕਹਿੰਦਾ ਕਿ ਕਿਸੇ ਦੇਸ਼ ਦਾ ਰਾਜਨੇਤਾ।